ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਆਪਾਂ ਪਾਉਂਦੇ ਆ ਚਾਰ ਟਰਾਲੀਆਂ ਮਗਰ। ਚੱਲਦੇ ਆ ਸਹੌਲੀ ਨੂੰ ਫੇਰ। ਪੰਪ ਤੇ ਪਵਾ ਰਹੇ ਆ ਤੇਲ ਜੀ। ਆਪਾਂ ਤਾਂ ਪਹੁੰਚ ਗਏ ਖੇਤ ਤੇ ਕੱਢਦੇ ਆ ਹੁਣ ਟਰਾਲੀਆਂ। ਆ ਚੁਤਾਲੀ ਦਾ ਟਾਈਮ ਹੋ ਗਿਆ, ਪਹਿਲੇ ਟਰਾਲੀ ਲੱਗਿਆ ਭਰਨ, ਪਾਲੀ ਛਪੰਜਾ ਵੀ ਮਗਰ। ਅੱਜ ਲੇਟ ਹੋ ਗਏ ਦੋ ਘੰਟੇ ਕੱਲ੍ਹ ਨਾਲੋਂ। ਟਰਾਲੀਆਂ ਪਰ ਸੱਤ ਆ ਗਈਆਂ, ਤਿੰਨ ਆ ਖੜੀਆਂ ਨੇ ਤੇ ਤਿੰਨ ਉਹ ਖੜੀਆਂ ਨੇ। ਪਾਤਾ ਫੇਰਾ, ਛੱਡ ਦੇ। ਕਿਸਾਨ ਭਰਾਵੋ, ਤੁਹਾਨੂੰ ਇੱਕ ਮੇਨ ਗੱਲ ਹੈ ਟਰਾਲੀ ਦੀ ਹੁੱਕ ਬਾਰੇ। ਆਹ ਜਿਵੇਂ ਹੁੱਕ ਲੱਗੀ ਆ, ਐਦਾਂ ਹੁੱਕ ਹਰੇਕ ਤੂੜੀ ਵਾਲੀ ਟਰਾਲੀ ਨੂੰ ਲੱਗੀ ਹੋਣੀ ਚਾਹੀਦੀ ਹੈ। ਦੇਖੋ, ਨਾਲੇ ਤਾਂ ਪਿੰਨ ਪਾਉਣੀ ਸਿਖਾਲੀ, ਨਾਲੇ ਟਰਾਲੀ ਕੱਢਣੀ ਕਰਨੀ ਸਿਖਾਲੀ। ਸਾਰੀਆਂ ਟਰਾਲੀਆਂ ਦਾ ਤੁਹਾਨੂੰ ਮੈਂ ਹਾਲ ਦਿਖਾਉਣਾ। ਤੇ ਆਹ ਵੀ ਟਰਾਲੀ ਤੂੜੀ ਵਾਲੀ ਆ। ਪਹਿਲਾਂ ਤਾਂ ਇਹ ਕਿਸੇ ਹਿਸਾਬ 'ਚ ਹੀ ਨਹੀਂ ਹੈਗੀ, ਕਿਉਂਕਿ ਆਹ ਜਿਹੜਾ ਗਾਟਾ ਜਿਹਾ ਹੁੰਦਾ, ਇਹ ਤੂੜੀ ਦੇ ਕੋਈ ਕੰਮ ਨਹੀਂ ਆਉਂਦਾ। ਤੇ ਆਹ ਹੁੱਕ ਦੇਖੋ, ਗੁੱਸਾ ਨਹੀਂ ਕਰਨਾ ਕਿਸਾਨ ਭਰਾਵਾਂ ਨੇ, ਸਿਰਫ ਇਹ ਨੌਲੇਜ ਹੀ ਦੇਣੀ ਹੈ। ਇਹਦੇ ਵੀ ਜੇ ਯੂ ਟੈਪ ਲੱਗੀ ਹੁੰਦੀ ਦੂਈ ਹੁੱਕ ਵਾਂਗ ਹੁੱਕ, ਕਿੰਨੀ ਸੌਖੀ ਤੀ। ਤੇ ਆਹ ਪੱਟ ਹੀ ਰਹਿੰਦੇ ਨੇ। ਆ ਦੇਖੋ ਕਿੱਡਾ ਰਿਸਕੀ ਕੰਮ ਆ, ਫਿਰ ਇਹ 'ਚ ਪਿੰਨ ਨਹੀਂ ਪੈਂਦੀ। ਤੇ ਇਹਦੇ ਮਗਰ ਹੁੱਕ ਹੈ ਨਹੀਂ ਗੀ। ਦੇਖੋ, ਜਿੰਨੀਆਂ ਤੂੜੀ ਵਾਲੀਆਂ ਟਰਾਲੀਆਂ ਨੇ, ਹਰੇਕ ਦੇ ਮਗਰ ਹੁੱਕ ਦਾ ਹੋਣਾ ਜ਼ਰੂਰੀ ਆ, ਕਿਉਂਕਿ ਕੋਈ ਪਤਾ ਹੁੰਦਾ ਕਿਹੜੀ ਟਰਾਲੀ ਕਿਵੇਂ ਹੋ ਜਾਵੇ ਮੂਹਰੇ ਮਗਰ, ਜੋ ਵੀ ਜਿੱਦਾਂ ਵੀ ਹੈਗਾ। ਤੇ ਹੁੱਕ ਤਾਂ ਲਾਜ਼ਮੀ ਆ ਸਾਰੀਆਂ ਟਰਾਲੀਆਂ ਨੂੰ। ਆਪਣੇ ਤਿੰਨੇ ਟਰਾਲੀਆਂ ਨੂੰ ਤਿੰਨੇ ਟਰਾਲੀਆਂ ਨੂੰ ਯੂ ਟੈਪ ਵਧੀਆ ਹੁੱਕ ਲੱਗੀ ਆ, ਜਦ ਮਰਜ਼ੀ ਜਿਹੜੀ ਮਰਜ਼ੀ ਮੂਹਰੇ ਮਗਰ ਪਾ ਲੈ। ਤੇ ਉਹਦਾ ਵੀ ਇਹੀ ਹਾਲ ਆ, ਥੱਲੇ ਜੀ ਪਿੰਨਾਂ ਪੈਂਦੀਆਂ ਨੇ। ਸੋਨੇ ਬਾਈ ਦੀ ਟਰਾਲੀ ਆ ਤੇ ਦੋ ਉਹ ਖੜੀਆਂ ਨੇ। ਮਗਰਲੀ ਦੇ ਤਾਂ ਹੈ ਉਹ ਨਹੀਂ, ਮੂਰਲੀ ਦੇ ਆ, ਉਹਦੇ ਵੀ ਥੱਲਿਓਂ ਪਿੰਨ ਪਾ ਕੇ ਲੈ ਕੇ ਆਇਆ। ਸੋਨੇ ਦੀਆਂ ਦੋਵੇਂ ਟਰਾਲੀਆਂ ਨੇ, ਦੋਵੇਂ ਟਰਾਲੀਆਂ ਦੇ ਕਿਸੇ ਵੀ ਤਰੀਕੇ ਨਾਲ ਹੁੱਕ ਨਹੀਂ। ਜੇ ਕਿਤੇ ਦਸ ਕਿਲੋ ਵੀਹ ਕਿਲੋਮੀਟਰ ਦੂਰ ਲਿਜਾਣੀ ਆ, ਹੁਣ ਤਾਂ ਕਿਵੇਂ ਜਾਣਗੀਆਂ, ਹੁਣ ਮੈਂ ਪੱਚੀ ਕਿਲੋਮੀਟਰ ਲੈ ਕੇ ਆਇਆ। ਤੇ ਉਹ ਟਰਾਲੀ ਦੇ ਵੀ ਹੁੱਕ ਪੂਰੀ ਵਧੀਆ ਏ, ਇੱਕ ਹੁੱਕ ਆ ਉਹਦੇ ਵੀ, ਉਹਦੇ ਵੀ ਜੂ ਉੱਕਣੇ ਆ, ਯੂ ਟੈਪ ਜਿਵੇਂ ਆ ਨੀਲੀ ਟਰਾਲੀ ਦੇ ਆ। ਬਾਕੀ ਤੁਹਾਨੂੰ ਮੈਂ ਆਪਣੀਆਂ ਦੇ ਵੀ ਦਿਖਾਊਂਗਾ। ਇਹ ਗੱਲ ਜ਼ਰੂਰ ਗੌਰ ਕਰਨੀ ਆ ਕਿਸਾਨ ਭਰਾਵੋ, ਹੁੱਕ ਦਾ ਐਦਾਂ ਹੋਣਾ ਬਹੁਤ ਜ਼ਰੂਰੀ ਆ। ਤੇ ਉੱਪਰ ਜੀ ਬੰਦਾ ਪਿੰਨ ਪਾ ਲਵੇ ਤੇ ਰਿਸਕ ਕੋਈ ਨਹੀਂ ਰਹਿੰਦਾ, ਨਹੀਂ ਰਾਹ 'ਚ ਟਰਾਲੀ ਗਿਰ ਜਾਵੇ ਜਾਂ ਹੋਰ ਉੱਨੀ ਇੱਕੀ ਹੋ ਜਾਵੇ, ਸੌ ਗੱਲਾਂ ਹੁੰਦੀਆਂ ਨੇ, ਕਿਉਂਕਿ ਦੂਰ ਨੇੜੇ ਜਾਣਾ। ਤੇ ਫੇਰ ਦੂਜੀ ਗੱਲ, ਕਿਸੇ ਦੀ ਟਰਾਲੀ ਦੀ ਮੂਹਰਲੀ ਹੁੱਕ ਨੂੰ ਕਿਸੇ ਨੇ ਗਰੀਸ ਨਹੀਂ ਲਾਉਣਾ। ਜਮਾਂ ਹੀ ਕਲੱਪ ਕਲੱਪ ਕਰਦੀਆਂ ਨੇ, ਜਮਾਂ ਹੀ ਘੱਟੋ ਘੱਟ ਉਂਗਲੀਆਂ, ਦੋ ਦੋ ਉਂਗਲੀਆਂ ਪੈਂਦੀਆਂ ਨੇ, ਇੰਨੀਆਂ ਢਿੱਲੀਆਂ ਨੇ ਸਾਰੀਆਂ ਦੀਆਂ। ਸਾਰਾ ਕੰਮ ਤਾਂ ਇਹਦੇ ਦੀ ਲਈ ਫਿਰਦੇ ਆ। ਦੇਖੋ ਇਹਦਾ ਕੀ ਹਾਲ ਹੈ, ਪੂਰੀ ਵਧੀਆ ਜੈਨੂਅਲ ਹੁੱਕ ਹੋਣੀ ਚਾਹੀਦੀ ਆ, ਬੇਲ ਨਹੀਂ ਹੋਣਾ ਚਾਹੀਦਾ। ਹਰੇਕ ਸਾਲ ਚਾਹੇ ਮਾਲ ਲਵਾਉਣਾ ਪਵੇ, ਪਰ ਜ਼ਰੂਰ ਲਵਾਓ ਹੁੱਕ ਨੂੰ ਮਾਲ। ਜਿਵੇਂ ਆਹ ਏ ਟਾਈਟ ਹੋਣੀ ਚਾਹੀਦੀ ਆ, ਫਿਰ ਉਹਨੂੰ ਗਰੀਸ ਲਾ ਕੇ ਰੱਖੋ, ਤੇਲ ਲਾ ਕੇ ਰੱਖੋ, ਕਿਉਂਕਿ ਸਾਰੀ ਜਿਹੜੀ ਵੱਟਾਂ ਤੇ ਚੱਲਣਾ ਇਹਨੇ। ਇੱਕ ਕੁੱਪੀ ਤੇਲ ਦੀ ਉਹ ਮਾਰਨੀ ਆ। ਆ ਮੇਰੇ ਗੌਰ 'ਚ ਨਹੀਂ ਆਈ, ਇਹ ਰਹਿ ਗਈ, ਨਹੀਂ ਮੈਂ ਸਾਰੀਆਂ ਨੂੰ ਤੇਲ ਲਾ ਕੇ ਲਿਆਇਆ ਜਿੰਨੀਆਂ ਵੀ ਮੈਂ ਆਪ ਪਾਈਆਂ ਨੇ। ਅੱਜ ਜੱਸੇ ਉਹਨਾਂ ਨੇ ਪਾਈ ਤੀ, ਇਹ ਰਹਿ ਗਈ, ਨਹੀਂ ਇਹ ਵੀ ਆਪਾਂ ਤਰ ਕਰ ਦੇਣੀ ਸੀ। ਤੇਲ ਲਾਉਣਾ ਜ਼ਰੂਰੀ ਬਹੁਤ। ਇੱਕ ਤਾਂ ਵੱਢ ਨਹੀਂ ਹੁੰਦੀ, ਇੱਕ ਤਿਲਕਦੀ ਰਹਿੰਦੀ ਹੈ, ਘਾਸਾ ਨਹੀਂ ਪੈਂਦਾ ਹੁੱਕਾਂ ਨੂੰ ਆਪਸ 'ਚ। ਟਰਾਲੀ ਆਪਣੀ ਲਾ ਕੇ ਲਵੇ ਤੇ ਜੱਸੇ ਨੇ ਭਰਤੀ ਇੱਕ ਟਰਾਲੀ। ਡੀ ਆਉਂਦਾ ਤਿੰਨ ਪਾਈ, ਦਸ ਟਰਾਲੀਆਂ ਪਹੁੰਚ ਗਈਆਂ ਆਪਣੇ ਕੋਲੇ। ਚਾਰ ਮੇਰੇ ਵਾਲੇ ਟਰੈਕਟਰ ਮਗਰ ਤੀ ਤੇ ਤਿੰਨ ਜੱਸਾ ਬਾਈ ਪਾ ਲਿਆ ਤੀ ਤੇ ਤਿੰਨ ਹੁਣ ਲਾਡੀ ਬਾਈ ਆਉਂਦਾ ਅਰਜਨ ਮਗਰ। ਲਾਡੀ ਨੂੰ ਤੋਰਦੇ ਆ ਜੀ ਆਪਾਂ, ਟਰਾਲੀਆਂ ਜੋੜ ਕੇ ਤਿੰਨ ਪਾ ਕੇ ਤੋਰ ਦੇਣੀਆਂ ਨੇ ਤੇ ਦੋ ਜੋੜਤੀਆਂ, ਤੀਸਰੀ ਲੱਗਿਆ ਪਾਉਣ। ਆ ਬਿਲਗਾ ਟੈਪ ਮੂਹਰੇ ਕਰ ਲਈ। ਬਿਲਗਾ ਟੈਪ ਵੀ ਟਰਾਲੀ ਤੂੜੀ ਮੌਕੇ ਚਾਹੀਦੀ ਨਹੀਂ ਹੈਗੀ, ਬਹੁਤ ਡਿੱਕਾ ਲਾਉਂਦੀ ਆ, ਸਹੀ ਨਹੀਂ ਹੁੰਦੀ। ਰੀਪਰ 'ਚ ਪਾਉਣ 'ਚ ਵੀ ਔਖਾ ਕਰਦੀ ਆ। ਉੱਤੇ ਰੱਖ ਲਿਫਟ ਮਾੜੀ ਜੀ, ਸਟੈਂਡ ਫਸਦਾ। ਚੱਲ ਕੱਢਣੀ ਐ, ਇਸ ਕਰਕੇ ਨਹੀਂ ਸਟੈਂਡ ਖੋਲਿਆ। ਇਹਨੂੰ ਘੱਟ ਕਰ ਲੈ ਯਾਰ, ਤੂੰ ਤਾਂ ਹੁੱਕ ਤੋੜਨ ਵਾਲਾ ਕੰਮ ਕਰਦਾ, ਥੱਲੇ ਕਰ ਦੇ। ਲਾਡੀ ਤੋਰਤਾ ਆਪਾਂ ਨੇ ਤਿੰਨ ਪਾ ਕੇ। ਜੀ ਮਿੱਤਰੋ, ਜੱਸਾ ਬਾਈ ਆਪਾਂ ਫੇਰ ਬਿਠਾਤਾ, ਦੋ ਟਰਾਲੀਆਂ ਆਪਾਂ ਨੇ ਭਰਤੀਆਂ। ਠੇਕੇਦਾਰ ਪਹੁੰਚ ਗਿਆ ਦੋ ਟਰਾਲੀਆਂ ਲੈ ਕੇ ਤੇ ਪ੍ਰਮਾਤਮਾ ਨੇ ਹਵਾ ਫੇਰ ਚਲਾਤੀ ਪੁੱਠੇ ਪਾਸੇ ਨੂੰ। ਬੱਦਲ ਹੋਇਆ ਵਾ, ਮੌਸਮ ਹੈਗਾ ਖਰਾਬ। ਸਾਨੂੰ ਆਇਆ ਵੀ ਕੰਮ ਨਿਬੜ ਜਵੇ। ਸਵੇਰੇ ਆਪਣੇ ਦਾ ਮੀਂਹ ਪੈ ਗਿਆ ਸੀ, ਪਰ ਉਰੇ ਹੈ ਹੀ ਨਹੀਂ ਤੀ। ਹੁਣ ਹਵਾ ਬਦਲ ਗਈ, ਪਹਿਲਾਂ ਪਰੇ ਨੂੰ ਜਾਂਦੀ ਸੀ ਤੇ ਹੁਣ ਇੱਧਰ ਨੂੰ ਹੋ ਗਈ। ਦੇਖੋ ਗਰਦਾ ਆਉਣ ਲੱਗ ਗਿਆ। ਦੋ ਟਰਾਲੀਆਂ ਪਾ ਕੇ ਤੋਰ ਦੇਣਾ ਆਪਾਂ ਨੇ ਨਾਲ ਹੁੰਦੇ ਇਹ। ਪੰਜ ਵੱਜ ਕੇ ਚਾਰ ਮਿੰਟ ਹੋ ਗਏ। ਤਿੰਨ ਟਰਾਲੀਆਂ ਇੱਕ ਤੋਰਤੀਆਂ, ਦੋ ਇੱਕ ਤੋਰਤੀਆਂ ਤੇ ਤਿੰਨ ਭਰੀਆਂ ਖੜੀਆਂ ਨੇ। ਫੇਰ ਆ ਲੱਗੀ ਹੋਈ ਆ। ਜੱਸੇ ਨੇ ਚੱਕਤਾ ਟਾਪਾ, ਟਾਪਾ ਚੱਕਤਾ ਜੱਸੇ ਨੇ। ਬਾਹਰ ਰੁਕ ਜਾ, ਰੁਕ ਜਾ, ਰੁਕ ਜਾ, ਮੈਂ ਕਰ ਮਸ਼ੀਨ ਟਾਪਾ ਚੱਕ ਦਿੰਦੇ ਆ ਚੱਲਦੇ ਚੱਲਦੇ ਯਾਰ, ਰੁੱਗ ਵੱਧਾ ਆ ਜਾਵੇ ਜ਼ੋਰ ਨਾਲ। ਉਹਦੀਆਂ ਚੁੰਡੀਆਂ ਜਿਹੀਆਂ ਖੋਲੀਆਂ ਵੀ ਨੇ, ਨਹੀਂ ਚੋਕ ਹੋ ਜਾਵੇ, ਹੋ ਜਾਂਦੀ ਆ ਤੇ ਇਦਾਂ ਫਾਇਦਾ ਏ, ਉੱਠ ਖੜਦਾ ਉੱਤੇ ਜਾਨੂੰ ਮਾਲ ਨਿਕਲ ਜਾਂਦਾ। ਅੱਜ ਅੱਜ ਤਿੰਨ ਵਾਰ ਚੱਕਿਆ ਗਿਆ।
ਬਹੁਤ ਖਚਾਈ ਹੈ ਜੀ ਗਾਇ ਡਰਮ ਦੀ ਵੀ, ਰੀਲ ਦੀ ਵੀ ਬਹੁਤ ਜ਼ਿਆਦੇ। ਉੱਨੀ ਮਾਡਲ ਦੀਆਂ ਆਪਾਂ ਹਾਲ ਤੱਕ ਪੱਤੀਆਂ ਪੁੱਤੀਆਂ ਨਹੀਂ ਲਵਾਈਆਂ। ਕਹਿਣ ਦਾ ਮਤਲਬ ਰੀਪਰ ਦਾ ਕੋਈ ਐਡਾ ਬਹੁਤਾ ਕੰਮ ਨਹੀਂ ਹੋਇਆ, ਕੋਈ ਬੈਰਿੰਗ ਨਹੀਂ ਪਿਆ, ਕੋਈ ਬਾਹਲਾ ਟਾਂਕਾ ਟੱਲਾ ਨਹੀਂ ਲੱਗਿਆ। ਬਹੁਤ ਹੈਵੀ ਬਣਾਉਂਦੇ ਤੇ ਰੀਪਰ, ਪਤਾ ਨਹੀਂ ਕਾਹਤੋਂ ਹਟ ਗਏ ਕਰਤਾਰ ਵਾਲੇ। ਜੇ ਕਿਤੇ ਬਣਾਈ ਜਾਂਦੇ ਮੈਨੂੰ ਲੱਗਦਾ ਵੀ ਸਾਰੇ ਰੀਪਰਾਂ ਨੂੰ ਹੌਲੀ ਹੌਲੀ ਮਾਤ ਪਾ ਆਉਂਦਾ ਵੀ ਇੰਨੀ ਖਚਾਈ ਸੀ ਇਹਦੀ। ਔਰ ਲੋਹਾ ਇੰਨਾ ਵਧੀਆ ਤਕੜਾ। ਇੱਕ ਵਾਰ ਪੱਖੇ ਪਏ ਨੇ ਤੇ ਇੱਕ ਵਾਰ ਮੈਨੂੰ ਲੱਗਦਾ ਵੀ ਚੂਹੇ ਪਾਏ ਨੇ ਆਪਾਂ ਨੇ, ਨਹੀਂ ਸਾਰਾ ਕੁਝ ਨਾਲ ਦਾ ਹੀ ਚੱਲੀ ਜਾਂਦਾ। ਟਰਾਲੀ ਵੀ ਹਰੇਕ ਸਾਲ ਆਪਾਂ ਚਾਰ ਸੌ, ਚਾਰ ਸੌ ਵੀਹ, ਤੀਹ, ਪੈਂਤੀ ਜੋ ਵੀ ਜਿਵੇਂ ਬਣਦੀਆਂ ਸੀ ਬਣਾਉਂਦੇ ਤੇ ਤਿੰਨ ਸੌ ਪਚਾਨਵੇਂ ਤਾਂ ਇੱਕ ਵਾਰ ਬਣੀਆਂ ਨੇ, ਨਹੀਂ ਚਾਰ ਸੌ ਪਲੱਸ ਹੁੰਦੀ ਸੀ। ਐਤਕੀ ਵੀ ਆਪਾਂ ਹਿਲਦੇ ਹਿਲਾਉਂਦੇ ਸੱਠ ਸੱਤਰ ਟਰਾਲੀਆਂ ਬਣਾ ਦੇਣੀਆਂ ਨੇ ਦੋ ਤਿੰਨ ਕੁ ਦਿਨ ਚ। ਨਾਲੇ ਰੋਜ਼ ਇਹ ਚੜ੍ਹ ਕੇ ਆ ਜਾਂਦਾ ਪਰਮਾਤਮਾ, ਕਿੱਤੇ ਜੇ ਪਾ ਜਾਂਦਾ ਮੀਂਹ ਜਿਹਾ। ਹੁਣ ਵੀ ਆਇਆ ਤੀ ਤੇ ਲੰਘ ਗਿਆ। ਲਓ ਜੀ ਮਿੱਤਰੋ, ਲਾਡੀ ਆਪਾਂ ਦੁਬਾਰੇ ਤੋਰਤਾ, ਤਿੰਨ ਟਰਾਲੀਆਂ ਪਾ ਕੇ ਫੇਰ ਦੂਸਰਾ ਗੇੜਾ ਲਾ ਰਿਹਾ ਲਾਡੀ ਬਾਈ। ਦੋ ਉਹ ਲਿਆਇਆ ਖਾਲੀ ਤੇ ਤਿੰਨ ਭਰੀਆਂ ਵੀ ਲੈ ਚੱਲਿਆ। ਨਵੇਂ ਉਹ ਸੁਣ ਲੈ ਓਏ, ਦੇ ਲਾ ਹੁਣ ਸੁਣਦਾ ਨਹੀਂ, ਚਾਹੇ ਇਕੱਠੇ ਹੀ ਚਲੇ ਜਾਈਏ। ਚੱਲਿਆ ਆਰਾਮ ਨਾਲ। ਟਰਾਲੀਆਂ ਜੋੜਦੇ ਆ ਤੇ ਇੱਕ ਦੇ ਮਗਰ ਪਾਉਣੀਆਂ ਦੋ। ਇੱਕ ਟਰਾਲੀ ਆਪਾਂ ਭਰੀ ਨਹੀਂ ਤਾਂ ਤਿੰਨੇ ਪੈ ਜਾਣੀ, ਇੱਕ ਦੇ ਮਗਰ ਪਾਵਾਂਗੇ ਤਿੰਨ। ਇੱਕ ਆਹ ਖੜੀ ਆ ਤੇ ਇੱਕ ਉਹ ਖੜੀ ਆ, ਇੱਕ ਉਹ ਪਰੇ ਖੜੀ ਆ। ਉਹਨੂੰ ਪਾਵਾਂਗੇ ਸਾਰਿਆਂ ਨੂੰ ਪਿੱਛੇ ਤੇ ਆਹ ਟਰਾਲੀ ਨੂੰ ਪਾਉਂਦੇ ਆ ਵਿਚਾਲੇ, ਇਹਨੂੰ ਜੋੜ ਕੇ ਉਹਦੇ ਮਗਰ ਮੂਹਰੇ ਪਾ ਕੇ ਫੇਰ ਆਹ ਟਰਾਲੀ ਪਾਵਾਂਗੇ ਕੱਲੀ ਕੱਲੀ, ਇੱਦਾਂ ਬਹਿਣਗੀਆਂ। ਬੰਦਿਆਂ ਉਰੇ ਤਿੰਨ। ਲਾਡੀ ਚਲਿਆ ਗਿਆ, ਤੁਸੀਂ ਦੇਖ ਹੀ ਲਿਆ ਪਹਿਲਾਂ।
ਅੱਜ ਬਣ ਗਈਆਂ ਟਰਾਲੀਆਂ ਤੇ ਪਹਿਲਾਂ ਲਾਡੀ ਲੈ ਗਿਆ ਤਿੰਨ, ਫਿਰ ਠੇਕੇਦਾਰ ਦੋ ਤੇ ਲਾਡੀ ਲੈ ਗਿਆ ਫੇਰ ਤਿੰਨ, ਤੇ ਦੋ ਆ ਜੋੜ ਲੀਆਂ ਤੇ ਤਿੰਨ ਆ ਜੋੜ ਲੀਆਂ।
ਬਲੈਕ ਆਊਟ ਹੋ ਗਿਆ ਜੀ।
ਅੱਛਾ ਜੀ, ਆ ਦੇਖੋ ਅਮਲੋਹ ਦੇ ਵਿੱਚ ਜਾਮ ਲੱਗਾ ਹੋਇਆ, ਕਸੂਤੇ ਟਾਈਮ ਫਸ ਗਏ।
ਆ ਬੈਠੇ ਆ ਅਮਲੋਹ ਦੇ ਵਿੱਚ। ਹੋਰ
ਨੌ ਤੋਂ ਗਿਆਰਾਂ ਵਜੇ ਤੱਕ ਦਾ ਜਿਹੜਾ ਪਾਕਿਸਤਾਨ ਔਰ ਇੰਡੀਆ ਦਾ ਜਿਹੜੀ ਜੰਗ ਆ, ਉਹਦੇ ਕਰਕੇ ਕਾਰਵਾਈ ਪਈ ਵੀ, ਉਹਦੇ ਕਰਕੇ ਖੜ੍ਹੇ ਆ। ਲਾਈਟਾਂ ਬੰਦ ਰੱਖਣੀਆਂ ਨੇ, ਫਿਰ ਵੀ ਇੰਡੀਕੇਟਰ ਚੱਲਦੇ ਨੇ।
ਆਪਣੇ ਹੀ ਚੱਲਦੇ ਨੇ।
ਸਾਧਨਾਂ ਨੂੰ ਕਹੀ ਜਾਂਦੇ ਨੇ ਵੀ ਬੰਦ ਕਰ ਦਿਓ। ਦੇਖੋ ਦੁਕਾਨਾਂ ਤੇ ਮੱਚਦੀਆਂ ਨੇ ਸਾਰਿਆਂ ਦੇ। ਇਹ ਸਿਰਫ ਜਿਹੜੇ ਰਾਹ ਵਾਲੇ ਆਉਣ ਜਾਣ ਵਾਲੇ ਨੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਲਾ ਤਰੀਕਾ, ਹੋਰ ਕੋਈ ਵੱਡਾ ਕੰਮ ਨਹੀਂ ਹੈ। ਆਹ ਲਓ, ਲਾਈਟਾਂ ਸਾਰੇ ਕਿਤੇ ਮੱਚਦੀਆਂ ਦੇਖੋ।
ਬਾਰ ਬਾਰ ਅਨਾਉਂਸਮੈਂਟ ਹੁੰਦੀ ਆ ਦੇਖ।
ਕੀ ਕਹਿਣਾ
ਬਾਰ ਬਾਰ ਅਨਾਉਂਸਮੈਂਟ ਹੁੰਦੀ ਆ।
ਜੱਸੇ ਨੂੰ ਤਾਂ ਨੀਂਦ ਆਉਣ ਲੱਗ ਗਈ।
ਹੋਰ ਯਾਰ।
ਬਹੁਤ ਦੂਰ ਦੂਰ ਦੇ ਰਾਹਗੀਰ ਖੜੇ ਨੇ ਉਰੇ।
ਬਾਈ।
ਬਹੁਤ ਲੰਬਾ ਜਾਮ ਸੀਗਾ ਅਮਲੋਹ ਦੇ ਵਿੱਚ। ਟਰੱਕੇ, ਟਰੱਕ, ਟਰੈਕਟਰ, ਟਰਾਲੀਆਂ ਤੂੜੀ ਵਾਲੀਆਂ, ਸਭ ਕੁਛ, ਕਾਰਾਂ, ਜੀਪਾਂ।